ਦੇਸਾਂ ਵਿਦੇਸਾਂ ਵਿੱਚ ਵੱਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਆਦਾਬ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਲੁਧਿਆਣਾ ਦਾ ਇੱਕ ਮਾਮਲਾ, ਜੋ ਕਿ ਇੱਕ ਸੁਖੀ ਸਾਂਦੀ ਪਰਿਵਾਰ, ਉਸ ਪਰਿਵਾਰ ਦੇ ਵਿੱਚ ਮਨਪ੍ਰੀਤ ਕੌਰ ਜੋ ਕਿ ਕਾਲਜ ਦੇ ਵਿੱਚ ਪੜ੍ਹਦੀ ਹੈ ਤੇ ਉੱਥੇ ਉਸ ਦੀ ਮੁਲਾਕਾਤ ਰਾਜਵੀਰ ਦੇ ਨਾਲ ਹੁੰਦੀ ਹੈ। ਸ਼ੁਰੂਆਤੀ ਦਿਨਾਂ ਦੇ ਵਿੱਚ ਉਹਨਾਂ ਦੀ ਦੋਸਤੀ ਹੁੰਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਆਪਾਂ ਇੱਕ ਦੂਜੇ ਨੂੰ ਚੰਗੇ ਤਰੀਕੇ ਦੇ ਨਾਲ ਜਾਣਦੇ ਹੀ ਹਾਂ, ਪਰ ਹੁਣ ਆਪਾਂ ਆਪਣੇ ਮਾਤਾ ਪਿਤਾ ਦੇ ਨਾਲ ਇਸ ਵਿਸ਼ੇ 'ਤੇ ਗੱਲਬਾਤ ਕਰੀਏ ਤੇ ਆਪਣੇ ਮਾਤਾ ਪਿਤਾ ਜੇਕਰ ਰਾਜ਼ੀ ਹੋ ਜਾਂਦੇ ਨੇ ਤੇ ਆਪਾਂ ਵਿਆਹ ਵੀ ਕਰਵਾ ਲਵਾਂਗੇ। ਰਾਜਵੀਰ ਬਿਲਕੁਲ ਚੁੱਪ ਰਿਹਾ, ਕਿਉਂਕਿ ਰਾਜਵੀਰ ਮਨਪ੍ਰੀਤ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਅਤੇ ਉਹਨਾਂ ਦੀ ਫਸਟ ਈਅਰ ਦੀ ਜੋ ਦੋਸਤੀ ਤੇ ਸੈਕਿੰਡ ਈਅਰ ਦੇ ਪਿਆਰ ਦੇ ਵਿੱਚ ਤਬਦੀਲ ਹੋ ਗਈ। ਉਸ ਤੋਂ ਬਾਅਦ ਉਹਨਾਂ ਨੇ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਵਿਆਹ ਦਾ ਦਿਨ ਵੀ ਰੱਖ ਲਿਆ। ਦੋਨੋਂ ਪਰਿਵਾਰ ਬਹੁਤ ਹੀ ਜ਼ਿਆਦਾ ਖੁਸ਼ ਸੀ ਅਤੇ ਹੁਣ ਭੰਗੜੇ ਪਾਏ ਜਾ ਰਹੇ ਸੀ ਅਤੇ ਪੂਰੇ ਬਰਾਤੀ ਸੱਜਣ, ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਉੱਥੇ ਪਹੁੰਚੇ ਹੋਏ ਸੀ ਤੇ ਵਿਆਹ ਹੋ ਜਾਂਦਾ ਹੈ, ਲਾਵਾਂ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਮਨਪ੍ਰੀਤ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਅੱਜ ਉਸ ਦਾ ਸਭ ਤੋਂ ਵੱਡਾ ਸੁਪਨਾ ਜੋ ਹੈ ਉਹ ਪੂਰਾ ਹੋਣ ਜਾ ਰਿਹਾ ਸੀ। ਉਹ ਫੁੱਲਾਂ ਵਾਲੀ ਸੇਜ ਦੇ ਉੱਪਰ ਆਪਣੇ ਕਮਰੇ ਦੇ ਵਿੱਚ ਬੈਠੀ ਸੀ ਤਾਂ ਐਨੇ ਦੇ ਵਿੱਚ ਇੱਕ ਹਲਚਲ ਉਸ ਕਮਰੇ ਦੇ ਵਿੱਚ ਹੁੰਦੀ ਹੈ। ਉਹ ਘੁੰਡ ਕੱਢੀ ਬੈਠੀ ਸੀ ਤਾਂ ਐਨੇ ਵਿੱਚ ਹੀ ਉਸ ਦਾ ਸਹੁਰਾ ਕਮਰੇ ਦੇ ਵਿੱਚ ਆ ਜਾਂਦਾ ਹੈ ਅਤੇ ਮਨਪ੍ਰੀਤ ਨੂੰ ਬਿਲਕੁਲ ਵੀ ਕੁਝ ਪਤਾ ਨਹੀਂ ਚੱਲਦਾ। ਤੇ ਉਸ ਸਹੁਰੇ ਨੇ ਜਦੋਂ ਘੁੰਡ ਚੁੱਕਿਆ ਤਾਂ ਉਸ ਤੋਂ ਬਾਅਦ ਮਨਪ੍ਰੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਬੋਲਣ ਲੱਗੀ, ਪਾਪਾ ਜੀ ਤੁਸੀਂ ਇੱਥੇ? ਤਾਂ ਉਸ ਤੋਂ ਬਾਅਦ ਉਸਨੇ ਆਪਣੀ ਨੂੰਹ ਮਨਪ੍ਰੀਤ ਦਾ ਮੂੰਹ ਬੰਦ ਕਰ ਦਿੱਤਾ ਅਤੇ ਉਸ ਨੂੰ ਬੈੱਡ ਦੇ ਉੱਪਰ ਹੀ ਸੁੱਟ ਦਿੱਤਾ। ਜੀ ਹਾਂ, ਆਖਰਕਾਰ ਉਸ ਦਾ ਸਹੁਰਾ ਉਸ ਕਮਰੇ ਦੇ ਵਿੱਚ ਕਿਉਂ ਆਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਦੋਂ ਉਸਦਾ ਸਹੁਰਾ ਉਸ ਕਮਰੇ ਦੇ ਵਿੱਚ ਆਇਆ ਤਾਂ ਉਸਨੇ ਆਪਣੀ ਨੂੰਹ ਮਨਪ੍ਰੀਤ ਦੇ ਮੂੰਹ ਦੇ ਉੱਪਰ ਹੱਥ ਰੱਖ ਦਿੱਤਾ ਅਤੇ ਉਸ ਦੀਆਂ ਮਿੰਨਤਾਂ ਕਰਨ ਲੱਗ ਗਿਆ ਕਿ ਪੁੱਤ, ਇੱਕ ਵਾਰ ਮੇਰੀ ਗੱਲ ਸੁਣ, ਜਿਸ ਦੇ ਨਾਲ ਤੂੰ ਵਿਆਹ ਕਰਵਾਉਣ ਜਾ ਰਹੀ ਆ ਉਹ ਇੱਕ ਗੇ ਹੈ, ਉਹ ਨਪੁੰਸਕ ਹੈ, ਉਸਨੇ ਤੈਨੂੰ ਦੱਸਿਆ ਨਹੀਂ, ਅਸੀਂ ਨਹੀਂ ਸੀ ਚਾਹੁੰਦੇ ਕਿ ਇਹ ਜੋ ਗੱਲ ਹੈ ਉਹ ਬਾਹਰ ਜਾਵੇ ਅਤੇ ਇਸ ਕਰਕੇ ਮੈਂ ਕਮਰੇ ਦੇ ਵਿੱਚ ਤੇਰੇ ਕੋਲ ਆ ਗਿਆ। ਤਾਂ ਉਸ ਤੋਂ ਬਾਅਦ ਮਨਪ੍ਰੀਤ ਨੇ ਬੋਲਿਆ ਕਿ ਪਾਪਾ ਜੀ, ਤੁਸੀਂ ਮਾਨ ਮਰਿਆਦਾ ਉਸ ਦਾ ਖਿਆਲ ਰੱਖਣਾ ਸੀ, ਤੁਸੀਂ ਮੇਰੀ ਗੱਲ ਗੌਰ ਨਾਲ ਸੁਣਿਓ, ਮੈਂ ਤੁਹਾਡੀ ਧੀਆਂ ਵਰਗੀ ਹਾਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਆਪਣੇ ਘਰ ਦੀ ਇੱਜ਼ਤ ਬਚਾਉਣ ਦੇ ਮਾਰੇ ਕਿਸੇ ਹੋਰ ਦੀ ਇੱਜ਼ਤ ਦੇ ਨਾਲ ਖੇਡਣਾ ਚਾਹੁੰਦੇ ਹੋ।
ਉਸੇ ਟਾਈਮ ਮਨਪ੍ਰੀਤ ਨੇ ਬਾਹਰ ਆ ਕੇ ਰੌਲਾ ਪਾ ਦਿੱਤਾ ਅਤੇ ਰਾਜਵੀਰ ਨੂੰ ਕਿਹਾ ਕਿ ਰਾਜਵੀਰ, ਜੇਕਰ ਤੇਰੇ ਵਿੱਚ ਪਹਿਲਾਂ ਹੀ ਇਹ ਦਿੱਕਤ ਸੀ, ਤੂੰ ਵਿਆਹ ਤੋਂ ਪਹਿਲਾਂ ਹੀ ਮੈਨੂੰ ਦੱਸ ਦਿੰਦਾ ਤੇ ਸ਼ਾਇਦ ਅੱਜ ਐਡੀ ਵੱਡੀ ਨੌਬਤ ਸਾਡੇ ਉੱਪਰ ਨਾ ਆਉਂਦੀ। ਤੋ ਦੋਸਤੋ, ਇਹ ਇੱਕ ਕਾਲਪਨਿਕ ਕਹਾਣੀ ਹੈ, ਪਰ ਇੱਦਾਂ ਦੀਆਂ ਘਟਨਾਵਾਂ ਅਕਸਰ ਹੀ ਅੱਜ ਕੱਲ੍ਹ ਸਮਾਜ ਦੇ ਵਿੱਚ ਘਟ ਰਹੀਆਂ ਨੇ। ਇਹਨਾਂ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।